ਤਾਂ ਫਤਿਹਗੜ੍ਹ ਸਾਹਿਬ ਦੇ ਥਾਣਾ ਮੰਡੀ ਗੋਬਿੰਦਗੜ੍ਹ ਪੁਲਿਸ ਦੇ ਵੱਲੋਂ ਆਪਣਾ ਹੀ ਬੱਚਾ ਵੇਚਣ ਵਾਲੇ ਇੱਕ ਵਿਅਕਤੀ ਨੂੰ ਸਾਥੀਆਂ ਸਮੇਤ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਤਾਂ ਐਸਐਸਪੀ ਦਫ਼ਤਰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਤਲਵਿੰਦਰ ਸਿੰਘ, ਜੋ ਕਿ ਪੇਸ਼ੇ ਵਜੋਂ ਮਜ਼ਦੂਰੀ ਦਾ ਕੰਮ ਕਰਦਾ ਹੈ, ਘਰ ਦੇ ਹਾਲਾਤ ਖਰਾਬ ਹੋਣ ਕਰਕੇ ਉਸਨੇ ਆਪਣਾ ਨਵਜੰਮਿਆ ਬੱਚਾ ਕੁਝ ਪੈਸਿਆਂ ਖਾਤਰ ਵੇਚ ਦਿੱਤਾ, ਪਰੰਤੂ ਉਸ ਦੇ ਨਾਲ ਖਰੀਦਦਾਰਾਂ ਦੇ ਵੱਲੋਂ ਠੱਗੀ ਮਾਰ ਲਈ ਗਈ ਹੈ ਤੇ ਨਕਲੀ ਨੋਟ ਦੇ ਕੇ ਉਸ ਦੇ ਕੋਲ ਉਸ ਦਾ ਨਵਜੰਮਿਆ ਬੱਚਾ ਖਰੀਦਿਆ ਗਿਆ। ਅਗਰਵਾਲ ਨੇ ਦੱਸਿਆ ਕਿ ਇਹਨਾਂ ਖਰੀਦਦਾਰਾਂ ਦੇ ਵੱਲੋਂ ਬੱਚੇ ਨੂੰ ਅੱਗੇ ਕਿਸੇ ਲੋੜਵੰਦ ਪਰਿਵਾਰ ਨੂੰ ਕਲਕੱਤਾ ਵਿਖੇ ਤੀਸਰੇ ਥਾਂ ਤੋਂ 4 ਤੋਂ 5 ਲੱਖ ਰੁਪਏ ਵਿੱਚ ਵੇਚਿਆ ਗਿਆ। ਉਹਨਾਂ ਦੱਸਿਆ ਕਿ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਇੱਕ ਦਾਈ, ਇੱਕ ਆਸ਼ਾ ਵਰਕਰ ਸਮੇਤ ਕੁੱਲ 8 ਵਿਅਕਤੀਆਂ ਉੱਤੇ ਮਾਮਲਾ ਦਰਜ ਕੀਤਾ ਗਿਆ। ਸੋ ਮਾਮਲੇ ਦੀ ਜਾਂਚ ਹੈ ਜਿਹੜੀ ਕਿ ਉਹਨੂੰ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ।
ਇਹ ਜੀ ਸਾਨੂੰ 27 ਤਾਰੀਖ ਨੂੰ ਇੱਕ ਇਤਲਾਹ ਮਿਲੀ ਸੀ ਕਿ ਦੀਪ ਹਸਪੀਟਲ ਜਿਹੜਾ ਸਾਡਾ ਮੰਡੀ ਗੋਬਿੰਦਗੜ੍ਹ ਦੇ ਵਿੱਚ ਹੈ, ਉਹ 'ਚ 23 ਤਾਰੀਖ ਨੂੰ ਇੱਕ ਬੱਚੇ ਦਾ ਜਨਮ ਹੋਇਆ ਸੀ ਅਤੇ ਫਿਰ ਉਸ ਬੱਚੇ ਨੂੰ ਇੱਕ ਮਿਡਲਮੈਨ ਦੇ ਨੈਕਸਸ ਦੇ ਰਾਹੀਂ ਖਰੀਦਿਆ ਅਤੇ ਵੇਚਿਆ ਗਿਆ। ਅਤੇ ਉਸ ਬੜੀ ਕਿਉਂਕਿ ਇਹ ਬੜੀ ਸੈਂਸਟਿਵ ਇਨਫੋਰਮੇਸ਼ਨ ਸੀਗੀ ਅਤੇ ਜਿੱਦਾਂ ਪੰਜਾਬ ਸਰਕਾਰ ਦਾ, ਮਾਨਯੋਗ CM ਸਾਹਿਬ ਦਾ ਅਤੇ DGP sir ਵੱਲੋਂ ਜਿਹੜੇ ਇੰਸਟਰਕਸ਼ਨਸ ਹੈ, ਉਨ ਸਾਰੇ ਇੰਸਟਰਕਸ਼ਨਸ ਨੂੰ ਫੋਲੋ ਕਰਦੇ ਹੋਏ ਸਾਡਾ ਜਿਹੜਾ zero tolerance against any type of crime, particularly ਜਿਹੜਾ ਇਸ ਤਰੀਕੇ ਦਾ ਹਿਊਮਨ ਸਮਗਲਿੰਗ ਦਾ ਕ੍ਰਾਈਮ ਹੈ, ਅਤੇ ਉਹ ਸਾਡੇ ਵੱਲੋਂ ਜਿਹੜੇ SP ਸਾਹਿਬ ਅਤੇ DSP Amloh ਸਾਹਿਬ ਦੀ ਨਿਗਰਾਨੀ ਹੇਠ ਇੱਕ ਅਸੀਂ ਟੀਮ ਬਣਾਈ ਆ, ਜਿੱਥੇ ਸਾਡੇ SHO ਸਾਹਿਬ ਮੰਡੀ ਗੋਬਿੰਦਗੜ੍ਹ ਵੱਲੋਂ ਅਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਵਧੀਆ ਇਹਦੇ ਵਿੱਚ ਕੰਮ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਬੇਸਿਕਲੀ ਤਲਵਿੰਦਰ ਸਿੰਘ ਸੀਗਾ, ਉਸ ਬੱਚੇ ਦਾ ਜਿਹੜਾ ਪਿਤਾ ਸੀਗਾ, ਉਹਨੇ ਇੱਕ ਕਈ ਮਿਡਲਮੈਨ ਦੇ ਰਾਹੀਂ ਇਹ ਬੱਚਾ ਅੱਗੇ ਵੇਚਿਆ, ਜਿਨ੍ਹਾਂ ਦਾ ਨਾਂ ਸੀਗਾ, ਇੱਕ ਇਹਦੇ 'ਚੋਂ ਆਸ਼ਾ ਵਰਕਰ ਸੀ ਜਿਹਦਾ ਨਾਂ ਸੀਗਾ ਕਮਲੇਸ਼ ਕੌਰ ਅਤੇ ਉਹਦਾ ਪਤੀ ਸੀ ਭੀਮ ਸਿੰਘ, ਅਤੇ ਇਹਦੇ 'ਚ ਇੱਕ ਦਾਈ ਵੀ ਇਨਵੋਲਵਡ ਸੀਗੀ ਜਿਹੜੀ ਮਿਡਵਾਈਫ ਹੁੰਦੀ, ਆਕਸੀਲਰੀ ਮਿਡਵਾਈਫ ਜਿਹੜੀ ਦਾਈ ਚਰਨ ਕੌਰ, ਉਹ ਵੀ ਵਿੱਚ ਇਨਵੋਲਵ ਸੀ, ਅਤੇ ਨਾਲ ਇਹਨਾਂ ਦੇ ਸੀਗੇ ਅਮਨਦੀਪ ਕੌਰ ਉਰਫ ਅੰਮ੍ਰਿਤਾ। ਇਹਨਾਂ ਸਾਰਿਆਂ ਨੇ ਬੱਚਾ ਰੁਪਿੰਦਰ ਕੌਰ ਅਤੇ ਬੇਅੰਤ ਸਿੰਘ ਨੂੰ ਵੇਚਿਆ ਅਤੇ ਅਗਾਂਹ ਰੁਪਿੰਦਰ ਅਤੇ ਬੇਅੰਤ ਨੂੰ ਬੱਚਾ ਇਹਨਾਂ ਨੇ ਅੱਗੇ ਬੱਚਾ ਮਿਸਟਰ ਪ੍ਰਾਸ਼ਰ ਜਿਹੜੇ ਸੀਗੇ ਆਪਣੇ ਉਧਰ ਦੇ ਕਲਕੱਤਾ ਦੇ, ਉੱਥੇ ਵੇਚਿਆ। ਅਤੇ ਸਭ ਤੋਂ ਪਹਿਲਾਂ ਸਾਡੀ ਟੀਮ ਨੇ ਤਲਵਿੰਦਰ ਸਿੰਘ, ਕਮਲੇਸ਼ ਕੌਰ, ਭੀਮ, ਚਰਨ ਕੌਰ, ਅਮਨਦੀਪ ਕੌਰ, ਇਹਨਾਂ ਨੂੰ ਮੰਡੀ ਗੋਬਿੰਦਗੜ੍ਹ ਦੇ ਵਿੱਚ ਵਿਖੇ ਇਹਨਾਂ ਦੀ ਸਾਰਿਆਂ ਦੀ 27 ਤਾਰੀਖ ਨੂੰ ਗ੍ਰਿਫਤਾਰੀ ਹੋਈ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਇਨਫੋਰਮੇਸ਼ਨ 'ਤੇ ਅਗਾਂਹ ਸਾਨੂੰ ਪਤਾ ਲੱਗਿਆ ਕਿ ਰੁਪਿੰਦਰ ਕੌਰ ਅਤੇ ਬੇਅੰਤ ਸਿੰਘ ਹੈ, ਇਹ ਆਲਰੇਡੀ ਬੱਚੇ ਨੂੰ ਲੈ ਕੇ, ਕਿਉਂਕਿ ਜਿਹੜਾ ਮਾਤਰ 2 ਜਾਂ 3 ਦਿਨ ਦਾ ਬੱਚਾ ਸੀ, ਇਹਨਾਂ ਨੇ ਇਹਦੇ ਲਈ ਜਾਅਲੀ ਡਾਕੂਮੈਂਟਸ ਵੀ ਤਿਆਰ ਕੀਤੇ, ਕਿਉਂਕਿ ਫਲਾਈਟ ਤੋਂ ਲੈ ਕੇ ਗਏ, ਕਿਉਂਕਿ ਇੰਨਾ ਛੋਟਾ ਬੱਚਾ ਫਲਾਈਟ 'ਤੇ ਲੈ ਕੇ ਜਾਇਆ ਨਹੀਂ ਜਾ ਸਕਦਾ, ਅਤੇ ਇਹਨਾਂ ਨੇ ਜਾਅਲੀ ਡਾਕੂਮੈਂਟ ਤਿਆਰ ਕੀਤੇ ਅਤੇ ਬੜਾ ਹੀ ਮਾੜਾ ਕੰਮ ਕਰਦੇ ਹੋਏ ਛੋਟੇ ਬੱਚੇ ਨੂੰ ਕਲਕੱਤਾ ਲੈ ਕੇ ਗਏ ਅਤੇ ਅਗਾਂਹ ਉੱਥੇ ਕਲਕੱਤਾ ਇਹਨਾਂ ਨੇ ਬੱਚਾ ਵੇਚਿਆ। ਅਤੇ ਸਾਡੀ ਟੀਮ ਇਹਨਾਂ ਦਾ ਪਿੱਛਾ ਕਰ ਰਹੀ ਸੀ ਅਤੇ ਪਿੱਛੇ ਕਰਦੇ ਹੋਏ ਸਾਡੀ ਟੀਮ SHO ਸਾਹਿਬ ਆਪ ਜਿਹੜੇ ਹੈਗੇ ਕਲਕੱਤਾ ਪਹੁੰਚੇ ਅਤੇ ਕਲਕੱਤਾ ਜਾ ਕੇ ਉੱਥੇ ਇਹਨਾਂ ਨੇ ਬੜੀ ਹਿੰਮਤ ਦੇ ਨਾਲ ਰੁਪਿੰਦਰ ਕੌਰ, ਬੇਅੰਤ ਸਿੰਘ ਅਤੇ ਜਿਹੜੇ ਪ੍ਰਾਸ਼ਰ ਹੈਗੇ ਆ ਉਹਨਾਂ ਨੂੰ ਕਾਬੂ ਕੀਤਾ ਅਤੇ ਉਹਨਾਂ ਤੋਂ ਬੱਚਾ ਵੀ ਰਿਕਵਰ ਕੀਤਾ।
ਤੇ ਬੱਚਾ ਜਿਹੜਾ ਫਿਲਹਾਲ ਹੈ, ਜਦੋਂ ਉੱਥੇ ਜੱਜ ਸਾਹਿਬ ਕੋਲ ਸਾਰਾ ਅਸੀਂ ਉਹਨਾਂ ਨਾਲ ਉਹਨਾਂ ਦੇ ਸਾਹਮਣੇ ਅਸੀਂ ਅਰਜੀ ਦਿੱਤੀ, ਐਪਲੀਕੇਸ਼ਨ ਲਾਈ, ਤੇ ਬੱਚਾ ਫਿਲਹਾਲ ਉੱਥੇ ਜਿਹੜੀ ਐਕਸਪਰਟ ਮੈਡੀਕਲ ਟੀਮ ਜਿਹੜੀ ਹੈਗੀ ਆ ਉਹਨਾਂ ਦੀ ਨਿਗਰਾਨੀ ਹੇਠ, CWC ਦੀ ਨਿਗਰਾਨੀ ਹੇਠ ਫਿਲਹਾਲ ਹੈਗਾ। ਤੇ ਬਾਕੀ ਦੋਸ਼ੀ ਅਸੀਂ ਟ੍ਰਾਂਜ਼ਿਟ ਰਿਮਾਂਡ ਲੈ ਕੇ ਇੱਥੇ ਲਿਆਏ ਤੇ ਅੱਜ ਦੁਬਾਰਾ ਇਹਨਾਂ ਨੂੰ ਅਸੀਂ ਜੱਜ ਸਾਹਿਬ ਕੋਲੇ ਪੇਸ਼ ਕਰਾਂਗੇ ਤੇ ਫਰਦਰ ਵੀ ਇਹਨਾਂ ਦਾ ਅਸੀਂ ਰਿਕੁਐਸਟ ਕਰਾਂਗੇ ਕਿ ਸਾਨੂੰ ਪੁੱਛਗਿੱਛ ਦੇ ਲਈ ਹੋਰ ਸਮਾਂ ਦਿੱਤਾ ਜਾਵੇ ਤਾਂ ਕਿ ਹੋਰ ਵੀ ਇਸ ਨੈਕਸਸ ਦੇ ਵਿੱਚ ਕੌਣ-ਕੌਣ ਇਨਵੋਲਵ ਹੈ, ਡੂੰਘਾਈ ਨਾਲ ਉਹਦਾ ਸਾਰਾ ਜਿਹੜਾ ਹੈ ਉਹਦੇ ਬਾਰੇ ਅਸੀਂ ਜਾਣੂ ਕਰ ਸਕੀਏ। ਬੇਸਿਕਲੀ ਇਹ ਸਾਰਾ ਟ੍ਰਾਂਜੈਕਸ਼ਨ ਚੰਦ ਪੈਸਿਆਂ ਦੇ ਲਈ ਹੋਇਆ ਸੀਗਾ ਤੇ ਉਹਦੇ ਵਿੱਚ ਵੀ ਜਿਹੜੇ ਆਪਸ 'ਚ ਮਿਡਲਮੈਨ ਸੀਗੇ, ਇਹਨਾਂ ਨੇ ਇੱਕ ਦੂਜੇ ਦੇ ਨਾਲ ਠੱਗੀ ਮਾਰਦੀ। ਇਹ ਸਾਰਾ ਰੌਲਾ ਉਦੋਂ ਹੋਇਆ ਜਦੋਂ ਇਹਨਾਂ ਨੇ ਅਲਟੀਮੇਟਲੀ ਜਿਹੜੇ ਤਲਵਿੰਦਰ ਸਿੰਘ ਸੀਗੇ, ਜਿਹਦੇ ਬੱਚੇ ਦੇ ਪਿਤਾ ਸੀਗੇ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਤੇ ਉਹਨਾਂ ਨੂੰ ਨਕਲੀ ਨੋਟ ਜਿੱਦਾਂ ਸੀਗੇ, ਉਹਨਾਂ ਨੂੰ ਹੀ ਨਕਲੀ ਨੋਟ ਆਪਸ ਦੇ ਵਿੱਚ ਹੀ ਠੱਗੀ ਮਾਰ ਲਈ, ਤੇ ਜਿਸ ਕਰਕੇ ਇਹਨਾਂ ਦਾ ਆਪਸ 'ਚ ਡਿਸਪਿਊਟ ਹੋ ਗਿਆ ਤੇ ਇਹਨਾਂ ਨੇ ਫਿਰ ਸਾਡੇ ਤੱਕ ਇਨਫੋਰਮੇਸ਼ਨ ਆਈ ਤੇ ਸਾਡੀ ਟੀਮ ਨੇ ਇਹ ਕੰਮ ਕੀਤਾ। ਤੇ ਅੱਗੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜੋ ਵੀ ਇਸ ਤਰੀਕੇ ਦਾ ਅਗਰ ਕੋਈ ਵੀ ਅੱਗੇ ਬੰਦਾ ਕੋਈ ਵੀ ਇਸ ਤਰੀਕੇ ਦੀ ਹਿਊਮਨ ਸਮਗਲਿੰਗ ਦੇ ਵਿੱਚ ਹੈ, ਕਿਸੇ ਦਾ ਵੀ ਰੋਲ ਸਾਹਮਣੇ ਆਉਂਦਾ ਹੈ, ਸਖਤ ਇਸੀ ਤਰੀਕੇ ਨਾਲ ਭਾਵੇਂ ਤੁਸੀਂ ਕਲਕੱਤਾ ਚਲ ਜਾਓ, ਚੇਨਈ ਚਲ ਜਾਓ ਜਾਂ ਦੇਸ਼ ਦੇ ਵਿਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਚਲ ਜਾਓ, ਸਾਡੀ ਟੀਮ ਦੀ ਤੁਹਾਡੇ 'ਤੇ ਨਿਗਾਹ ਹੈਗੀ, ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ। ਤੇ ਇਸ ਕੇਸ ਦੇ ਵਿੱਚ ਵੀ ਹਜੇ ਕਿਉਂਕਿ ਤਫਤੀਸ਼ ਜਾਰੀ ਹੈ, ਹੋਰ ਵੀ ਜੇ ਕਿਸੇ ਦਾ ਰੋਲ ਜਿੱਦਾਂ ਜਿੱਦਾਂ ਕਿਸੇ ਦੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ, ਉਸ ਮੁਤਾਬਿਕ ਅੱਗੇ ਕਾਰਵਾਈ ਕੀਤੀ ਜਾਊਗੀ।
ਕਿੰਨੀ ਰਿਕਵਰੀ ਕੀਤੀ ਗਈ ਹੈ?
ਤਲਵਿੰਦਰ ਦੀ ਪਤਨੀ ਦਾ ਕੀ ਰੋਲ ਸੀ ਵਿੱਚ ਜੀ?
ਕਿਹਦਾ ਜੀ?
ਮਾਸਟਰਮਾਈਂਡ ਕੌਣ ਸੀ ਇਹਦੇ ਵਿੱਚ?
ਜਿਹੜੀ ਤਲਵਿੰਦਰ ਦੀ ਪਤਨੀ ਹੈ।
ਬੇਸਿਕਲੀ ਇਹਦੇ ਜਿਹੜੇ ਮਾਸਟਰਮਾਈਂਡ ਸੀਗੇ, ਉਹ ਸੀਗੇ ਮੇਨ ਰੁਪਿੰਦਰ ਕੌਰ ਤੇ ਬੇਅੰਤ ਸਿੰਘ, ਜਿਹੜੇ ਮਿਡਲਮੈਨ ਸੀਗੇ।
ਕਿੰਨੀ ਰਿਕਵਰੀ ਹੋਈ ਹੈ?
ਫਿਲਹਾਲ ਤਾਂ ਇਹਦੇ ਵਿੱਚ ਜਿਹੜੇ